ਉਹ ਕੱਢਤੀ ਭਰੀ ਤੇ ਆਵਾਂਗੇ। ਬੇਲਰ ਵੀ ਕਿਵੇਂ ਵਰਕ ਕਰਦਾ ਅੰਦਰੋਂ ਸਾਰਾ, ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਦਿਖਾਵਾਂਗੇ। ਸਣੇ ਟਰੈਕਟਰ ਡਿਊਟ ਫਾਰ
ਬੜੇ ਬੜੇ ਕੰਮਾਂ ਨੂੰ ਤੇ ਗਲਤ ਹੁੰਦੀ
ਇਹ ਪੁੱਠਾ ਨਹੀਂ ਵੀਰੇ ਹੈ ਵੀਰੇ?
ਹਾਂਜੀ,
ਇਹ ਪੁੱਠਾ ਨਹੀਂਗਾ ਕੇ ਗਿਆ ਵਾ, ਉਹ ਖਿੱਚਦਾ ਨਹੀਂ ਸੀ ਫਿਰ।
ਉਹੀ ਬੋਲਦਾ ਵੀਰੇ।
ਬੇਲਰ ਦੇਖੋ ਕਿੰਨਾ ਸੋਹਣਾ ਲੱਗਦਾ, ਫੰਗ ਜੇ ਤਾਂ ਚੱਕੇ ਕਰਕੇ ਬੜਾ ਘੈਂਟ ਲੱਗਦਾ। ਕਰੋਨੇ ਦਾ ਲੈਂਡ ਫੋਰਸ ਕਰੋਨੇ,
ਉਹ ਦਾਣੀ ਵਾਲਾ ਪਾਸਾ ਦੇਖ
ਬੜੀ ਤਗੜੀ ਸਿਸਟਮ ਆ ਸਾਰਾ, ਜੈਕ ਸਿਸਟਮ ਆ ਸਾਰਾ ਹੀ ਪੂਰਾ ਵਧੀਆ।
ਕਿਹੜਾ ਦਾਣੀ ਵਾਲਾ ਵੀਰੇ?
ਤੁਹਾਨੂੰ ਆਪਾਂ ਸਾਈਡਾਂ ਚੱਕ ਕੇ ਦਿਖਾਈਆਂ ਨੇ ਜਿਹੜੀਆਂ ਆਪਣੀਆਂ ਸੀਲਡਾਂ ਹੁੰਦੀਆਂ ਨੇ ਸਾਈਡਾਂ ਵਾਲੀਆਂ।
ਤਿੰਨ
ਚਾਂ ਚੂਨ ਪੂਰੀ ਮੋਟੀ, ਗਰਾਰੇ ਪੂਰੇ ਮੋਟੇ ਮੋਟੇ, ਵੱਡੇ ਵੱਡੇ ਸਪਰਿੰਗ ਪੂਰੇ ਨਰੋਏ ਆ।
ਨਿਕਲ ਕੇ ਤਾਂ ਨਹੀਂ ਦਿੱਤੀ।
ਬਾਕੀ ਆ ਜੈਕ ਵਾਲ ਜਾਂਦੇ ਆ, ਜਿਹਨੂੰ ਆਪਾਂ ਡਿਸਟ੍ਰੀਬਿਊਟਿੰਗ ਤੇਲ ਵਾਲੀ ਕਹਿੰਦੇ ਨੇ, ਤੇਲ ਵਾਲੇ ਪਾਈਪ ਵਗੈਰਾ ਸਾਰੇ, ਤੇ ਇੱਥੋਂ ਦੀ ਭਰੀ ਬਾਹਰ ਆ ਜਾਣੀ, ਸਾਰਾ ਸਿਸਟਮ ਇਦਾਂ। ਡਿਊਟ ਫਾਰ ਅੱਸੀ, ਇਹ ਪਝੱਤਰ ਐਚ ਪੀ ਵਾਲਾ, ਤਿੰਨ ਹਜ਼ਾਰ ਸੀ ਸੀ ਵਾਲਾ ਤੇ ਪੰਜ ਗੇਅਰ ਆ ਇਹਦੇ, ਤੇ ਟਰੈਕਟਰ ਮੋਸਟ ਡਿਮਾਂਡ ਦੇ ਉੱਤੇ ਆ ਇਹ ਹੁਣ। ਇਹ ਟਰੈਕਟਰ ਡਿਊਟ ਫਾਰ ਪੂਰਾ ਘੈਂਟ ਕੰਮ ਆ ਬਾਈ, ਪੂਰਾ ਘੈਂਟ। ਬਾਈ ਉਹਨਾਂ ਨੂੰ ਦੋ ਮਿੰਟ ਲਈ ਰੋਕਿਆ ਸੀਗਾ ਤੇ ਬਾਈ ਹੁਣ ਚਾਹ ਚੁ ਪੀਂਦੇ ਸੀ ਨਾਲੇ, ਚੱਲ ਮੈਂ ਕਿਹਾ ਚੱਲ ਭਾਈ ਵੀਡੀਓ ਬਣਾਉਂਦਾ। ਰੋਟੀ ਰੋਟੀ ਖਾਣ ਲੱਗ ਗਏ। ਅੱਜ ਆਪਣੇ ਪਿੰਡ ਦੇ ਵਿੱਚ ਇਹ ਆਏ ਹੋਏ ਆ ਤੇ ਮੈਂ ਕਿਹਾ ਚੱਲ ਯਾਰ ਬੇਲਰ ਦੀ ਇਹਦੀ ਵੀਡੀਓ ਬਣਾਈਏ ਯਾਰ। ਲਓ ਜੀ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਆਪਾਂ ਦਿਖਾਵਾਂਗੇ ਬੇਲਰ ਅੱਜ ਆਪਾਂ ਕਰੋਨੇ ਲੈਂਡ ਲੈਂਡ ਫੋਰਸ ਦੇ ਨਾਲ ਟਰੈਕਟਰ ਦੀ ਡਿਊਟ ਫਾਰ ਪਝੱਤਰ ਐਚ ਪੀ ਵਾਲਾ ਚਾਲੀ ਅੱਸੀ, ਇਹ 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 ਅੱਸੀ ਚ ਵੀ ਆ ਜਾਂਦਾ। ਸਰਵ ਵਗੈਰਾ ਇਹਨਾਂ ਲੱਗੇ ਹੋਏ ਆ ਤੇ ਅੱਸੀ ਪਾਵਰ ਚ ਵੀ ਆ ਜਾਂਦਾ, ਪਝੱਤਰ ਚ ਵੀ। ਇਹ ਪਝੱਤਰ ਵਾਲਾ ਤੇ ਤਿੰਨ ਹਜ਼ਾਰ ਸੀਸੀ ਵਾਲਾ, ਸੋਲਾਂ ਨੌ ਤੀਹ ਦੇ ਟਾਇਰ ਆ ਇਹਨੂੰ ਮਗਰਲੇ, ਤੇ ਜਿਹੜੇ ਫਰੰਟ ਵਾਲੇ ਆ ਜਿਹੜੇ ਇਹ ਚੌਵੀ ਚ ਆ ਜਾਂਦੇ ਆ, ਗਿਆਰਾਂ ਤੋਂ ਚੌਵੀ ਦੇ। ਟਰੈਕਟਰ ਰੂਟਰ ਦੇ ਜ਼ੋਰ ਜਾਣੀ ਕਹਿ ਲਾ ਵੀ ਪੂਰਾ ਹੀ ਵਧੀਆ ਜਿਵੇਂ ਕਹਿ ਲਈਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆਪਾਂ ਅੱਜ ਚੱਲਦਾ ਇਹ ਬੇਲਰ ਵਗੈਰਾ ਡਿਊਟ ਫਾਰ ਟਰੈਕਟਰ। ਉਹ ਤੋਂ ਬਾਅਦ ਚ ਆਹ ਭਾਈ ਲੱਗ ਜਾਣੀਆਂ ਨੇ, ਤੁਹਾਨੂੰ ਸਭ ਚੱਲਦਾ ਦਿਖਾਇਆ ਫਰਮਾ। ਤੇਲ ਤੂਲ ਵਗੈਰਾ ਦੇਣਾ ਇਹਨਾਂ ਨੂੰ ਹੁਣ। ਰੋਟੀ ਪਾਣੀ ਖਾਣ ਲੱਗ ਗਏ ਸੀ ਵੀਰ ਹੋਣੀ, ਤੇ ਨਾਲੇ ਵੀਰ ਹੋਣਗੇ ਤੇਲ ਤੂਲ ਦੇ ਦਗੇ ਇਹਨੂੰ ਹੁਣ। ਜਾਣੀ ਕਿ ਸਰਵਿਸ ਇੱਕ ਤਰ੍ਹਾਂ ਦੀ ਵਧੀਆ ਚੀਜ਼ ਆ। ਉਹੀ ਫਿਰ ਮੁੜ ਕੇ ਸਾਰੀ ਰਾਤ ਜਿਵੇਂ ਮੰਨ ਲਓ ਅੱਠ ਨੌ ਵਜੇ ਤੱਕ, ਨੌ ਵਜੇ ਤੱਕ ਚਲਾਉਣਾ ਹੋਊ, ਬਾਈ ਹੁਣੀ ਵਿੱਚ ਚਲਾਈ ਜਾਣਗੇ, ਕੋਈ ਪ੍ਰੋਬਲਮ ਨਹੀਂ। ਹਾਂ, ਰੋਟੀ ਖਾਣ ਦੇ ਬਹਾਨੇ ਰੁਕੇ ਸੀ ਨਾਲ ਬਾਈ ਹੁਣੀ, ਚੱਲ ਤੇਲ ਤੂਲ ਵੀ ਨਾਲ ਹੀ ਕਰ ਦਗੇ ਇਹਨਾਂ ਨੂੰ, ਹੁਣ ਦੇ ਦਗੇ। ਕੁਛ ਇਸ ਤਰ੍ਹਾਂ ਦਾ ਬਾਈ ਇਹ।
ਬੰਦ ਕਰ ਲੈ ਕਾਕੇ।
ਲਓ ਜੀ, ਰੋਟੀ ਪਾਣੀ ਖਾਣ ਤੋਂ ਬਾਅਦ ਚੱਕ ਦਾ ਕੰਮ ਹੁੰਦਾ ਫੇਰ ਬਾਬਾ ਜੀ ਦੀ ਕਿਰਪਾ ਨਾਲ ਵੀਰ ਹੋਣਾ ਨੇ। ਤੇ ਨਾਲੇ ਤੁਹਾਨੂੰ ਆਪਾਂ ਵਿੱਚੋਂ ਦਿਖਾਦਾ ਵੀ ਵਿੱਚੋਂ ਬੇਲਰ ਕਿਵੇਂ ਕੰਮ ਕਰਦਾ, ਅੰਦਰ ਕੀ ਕੁਛ ਆ ਹਨਾ। ਤੇ ਮੌਕਾ ਮਿਲ ਗਿਆ ਆਪਾਂ ਨੂੰ, ਜਾਣੀ ਕਿ ਵੀਰ ਹੋਣੀ ਪ੍ਰਸ਼ਾਦੇ ਪਾਣੀ ਛਕਣ ਲੱਗ ਗਏ ਤੇ ਆਪਾਂ ਤੁਹਾਨੂੰ ਇੱਧਰੋਂ ਅੰਦਰੋਂ ਖੋਲ ਕੇ ਦਿਖਾਦਾ ਵੀ ਅੰਦਰ ਇਹਦੇ ਕੀ ਕੁਛ ਹੈਗਾ, ਕੀ ਕਿਵੇਂ ਵਰਕ ਕਰਦਾ ਹਨਾ। ਉਹ ਚੀਜ਼ ਦਿਖਾਈ ਆ ਤੁਹਾਨੂੰ ਆਪਾਂ। ਤੇ ਅੰਦਰ ਵਾਹਵਾ ਕੁਛ ਆ, ਤੇ ਜਾਣੀ ਕਿ ਵੀ ਚਲੋ ਟੈਕਨੋਲੋਜੀ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ, ਬਹੁਤ ਕੁਛ ਜਾਣੀ ਕਿ ਵੀ ਬਦਲਿਆ ਹੋਇਆ, ਚੀਜ਼ਾਂ ਵਧੀਆ ਬਣੀ ਜਾਂਦੀਆਂ ਨੇ ਅੱਗੇ ਨਾਲੋਂ, ਟਾਈਮ ਵੀ ਘੱਟ ਲੱਗਦਾ ਵਾ। ਜਾਣੀ ਕਿ ਚਾਲੀ ਪਰ ਕਿੱਲੇ ਦੀ ਆਮ ਔਸਤ ਇਹਦੀ ਇਹ ਬੇਲਰ ਇਹ ਬਾਈ ਹੁਣੀ ਜਾਣੀ ਕਹਿੰਦੇ ਚਾਲੀ ਤੋਂ ਪੰਜਾਹ ਕਿੱਲੇ ਦੀ ਆਮ ਔਸਤ ਪੈ ਜਾਂਦੀ ਆ। ਬਾਕੀ ਲੱਗਣ ਦੇ ਟਾਈਮ ਦੇ ਹਿਸਾਬ ਨਾਲ ਤੁਸੀਂ ਕਿੰਨੇ ਕੁ ਵਜੇ ਲੱਗਦੇ ਹੋ, ਕਿੰਨੇ ਵਜੇ ਹਟਦੇ ਹੋ, ਇਹ ਤਰੇਲ ਦੇ ਹਿਸਾਬ ਨਾਲ ਵੀ ਜੇ ਬਾਹਲੀ ਜ਼ਿਆਦਾ ਤਰੇਲ ਹੋਵੇ ਫਿਰ ਲਾਂਗਾ ਜਾਣੀ ਕਿ ਗਿੱਲਾ ਹੋ ਜਾਂਦਾ, ਫਿਰ ਗਿੱਲੇ ਲਾਂਗੇ ਦੇ ਵਿੱਚ ਪ੍ਰੋਬਲਮ ਆ ਸਕਦੀ ਆ, ਚੋਕ ਚੂਕ ਹੋਣ ਦਾ ਖਤਰਾ ਹੋ ਸਕਦਾ। ਵੈਸੇ ਹੁੰਦਾ ਨੀਗਾ, ਆਪਣੇ ਹੁਣ ਹੀ ਆਇਆ ਵਾ, ਮਹੀਨਾ ਕੀ ਹੋਇਆ, ਤੇ ਵੀਰ ਹੋਣੀ ਕਹਿੰਦੇ ਚਲੋ ਹੌਲੀ ਹੌਲੀ ਹਿਸਾਬ ਆ ਜਾਊਗਾ ਤੇ ਫਿਰ ਚਲੋ ਵੀ ਚਲਾ ਲਿਆ ਕਰਨਗੇ, ਜਾਣੀ ਕਿ ਵੀ ਟਾਈਮ ਦੇ ਹਿਸਾਬ ਨਾਲ ਪੂਰਾ ਟਾਈਮ ਵੱਧ ਵੀ ਲਾ ਲਿਆ ਕਰਨਗੇ, ਕਿਉਂਕਿ ਹੁਣ ਵੀਰ ਹੋਣੀ ਹਾਲੇ ਥੋੜ੍ਹਾ ਡਰਦੇ ਆ ਵੀ ਵੀ ਚੋਕ ਵਗੈਰਾ ਨਾ ਹੋ ਜਾਏ। ਆਪਣੇ ਵੀਰ ਕੌਂਕਿਆਂ ਵਾਲੇ ਲੈ ਕੇ ਆਏ ਆ ਤੇ ਸਰਪ੍ਰੀਤ ਵੀਰ ਹੋਣੀ ਆਪਣੇ ਕੌਂਕੇ ਕਲਾਂ ਤੋਂ, ਉਹ ਕੱਢਤੀ ਭਰੀ ਤੇ ਐਂ ਬੰਦ ਹੋ ਗਿਆ। ਨਾਈਲੋਲ ਜਿਹਦਾ ਜਿਹੜਾ ਧਾਗਾ ਲੱਗਦਾ ਵਾ ਤੇ ਵਧੀਆ ਬਣਦਾ, ਟੈਟ ਆ ਪੂਰੀ, ਟੈਟ ਹੀ ਆ ਕੰਮ ਪੂਰਾ ਐਨ। ਲੈ ਉਂਗਲੀ ਕਿਸੇ ਪਾਸੇ ਵਿੱਚ ਵੜਦੀ ਨਹੀਂ, ਨਾਈਲੋਲ ਜਿਹਦੇ ਕੱਪੜੇ ਧਾਗੇ ਜਿਹੇ ਵਾਂਗੂ ਆ, ਜਿਵੇਂ ਨਾ ਸ਼ੀਸ਼ਾ ਜਿਹਾ ਨਹੀਂ ਚੜਾਇਆ ਹੁੰਦਾ ਤੇ ਜਿਵੇਂ ਉਵੇਂ ਆ ਸ਼ੀਸ਼ੇ ਜਿਹੇ ਵਾਂਗੂ ਐਂ ਗੋਲ ਭਰੀ ਹੋ ਗਈ। ਇਹ ਚਾਰ ਇਹਦੇ ਵਿੱਚ ਇਹ ਸਿਸਟਮ ਆ ਦੇ ਆਹ ਜ਼ੀਰੋ ਤੇ ਨਾ ਇਹ ਪੱਤੀ ਹੌਲੀ ਹੌਲੀ ਵਧੀ ਜਾਣੀ ਆ, ਜਦੋਂ ਪੱਤੀ ਤਿੰਨ ਤੇ ਚਲੀ ਗਈ ਇਹ ਭਰੀ ਬਣ ਜਾਣੀ ਆ, ਜਦੋਂ ਭਰੀ ਬਣ ਗਈ ਤਿੰਨ ਤੇ ਚਲੀ ਗਈ ਭਰੀ ਬਣ ਜਾਣੀ ਆ, ਤੇ ਉਸ ਤੋਂ ਬਾਅਦ ਚ ਉਹ ਡਿਸਟ੍ਰੀਬਿਊਟਰ ਰਾਹੀਂ ਜੈਕ ਰਾਹੀਂ ਬਾਹਰ ਆ ਜਾਣੀ ਆ ਇੱਥੋਂ ਦੀ। ਕਿੰਨੀਆਂ ਕਿੰਨੀਆਂ ਕਿ ਅੰਦਾਜ਼ਾ ਬਣਾ ਦਿੰਦਾ ਵੀ
ਇਹ ਜੀ ਪਰਾਲੀ ਦੇ ਹਿਸਾਬ ਨਾਲ ਹੁੰਦਾ ਵਾ, ਜਿਵੇਂ ਪਰਾਲੀ ਵੱਧ ਆ ਕਿਤੇ ਘੱਟ ਆ। ਵੈਸੇ ਹਾਂ ਲਾਂਗੇ ਇਹਦੀਆਂ ਅੱਠ ਦਸ ਅੱਠ ਦਸ ਕਿੱਲੇ ਦੀਆਂ ਬਣ ਰੱਖ।
ਲਾਂਗਾ ਭਾਰਾ ਹੌਲਾ ਦੇ ਹਿਸਾਬ ਨਾਲ ਅੰਦਾਜ਼ਾ ਵੀ ਕਿੰਨੀਆਂ ਕੁ ਬਣਾਉਂਦਾ ਆਮ? ਅੱਠ ਤੋਂ ਦਸ ਦੇ ਵਿੱਚ ਕਿੱਲੇ ਦੀ ਰੱਖਦਾ। ਤੇ ਕਿੰਨਾ ਕੁ ਕੁਆਂਟਲ ਦੀ ਅੰਦਾਜ਼ਾ, ਤਿੰਨ ਦੀ ਕਿ ਚਾਰ ਦੀ ਆਮ?
ਇਹ ਤਿੰਨ ਕੁ ਦੀ ਹੈਗੀ ਆ ਵੀਰੇ, ਤਿੰਨ ਤਿੰਨ ਸਾਢੇ ਤਿੰਨ।
ਤਿੰਨ ਸਾਢੇ ਤਿੰਨ, ਤਿੰਨ ਦੀ, ਤਿੰਨ ਸਾਢੇ ਤਿੰਨ ਕੁਆਂਟਲ ਦੀ ਬਣਦੀ ਆ। ਤੇ ਅੰਦਾਜ਼ਾ ਕਿੰਨੇ ਕੁ ਟਾਈਮ 'ਚ ਕਿੱਲਾ ਨਿਕਲ ਜਾਂਦਾ? ਦਸ ਮਿੰਟ, ਪੰਦਰਾਂ ਪੰਦਰਾਂ ਮਿੰਟ, ਵੀਹ ਮਿੰਟਾਂ 'ਚ?
ਇਹ ਦਸਾਂ ਮਿੰਟਾਂ ਪੰਦਰਾਂ ਚ ਕੱਢ ਦਿੰਦੀ ਆ।
ਦਸ ਤੋਂ ਪੰਦਰਾਂ ਮਿੰਟ ਲੈਂਦੇ ਆ।
ਹਾਂ, ਵੈਸੇ ਮੁੰਡਾ ਰੈਕ ਵਧੀਆ ਮਾਰਿਆ ਹੋਵੇ ਜੀ, ਰੈਕ ਦੀ ਸਿਰ ਤੇ ਆ ਜੀ, ਜਿੰਨੀ ਸਫਾਈ ਰੈਕ ਦੀ ਆ ਉਨੀ ਛੇਤੀ ਕੰਮ ਛੇਤੀ ਆ।
ਅੱਛਾ, ਆਹ ਭਰੀ ਆ ਕਾਹ ਸੀਗਾ, ਕਾਹ ਨੇੜੇ ਹੀ ਪਤਾ ਥੋੜੀ ਬਾਹਰ ਚ ਹੀ ਕੱਢਤੀ।
ਇਹ ਪਰਾਲੀ ਦੇ ਹਿਸਾਬ ਨਾਲ।
ਇੱਕ ਭਰੀ ਬਈ ਆਹ ਪਈ ਆ, ਇੱਕ ਆਹ ਪਈ ਆ। ਲੈ ਆਹ ਬਸ ਚਾਲੀ ਕੁ ਵੱਧ ਪੰਜਾਹ ਫੁੱਟ ਦਾ ਲਾ ਲਓ, ਤੇ ਇਹਦੇ ਵਿੱਚ ਇਹ ਦੋ ਭਰੀਆਂ ਇਕੱਠੀਆਂ ਕੱਢਤੀਆਂ।
ਪੰਜਾਹ ਫੁੱਟ ਦਾ ਬਣਨਾ ਨਹੀਂ ਵੈਸੇ, ਘੱਟ ਹੀ ਆ। ਇਹਦੇ ਵਿਚਾਲੇ ਇੱਕ ਆਹ ਲੈ ਲੈ, ਇੱਕ ਆਹ ਲੈ ਲੈ, ਚੱਕ ਦੇ ਫੱਟੇ ਬਾਈ, ਨੇੜੇ ਤੇੜੇ ਹੀ ਬਣਾਤਾ। ਬਾਕੀ ਤਿੰਨ ਤੇ ਤਿੰਨ ਤਿੰਨ ਨੰਬਰ ਤੱਕ ਫਰਮਾ ਬਣਿਆ ਹੋਇਆ ਜਿਹੜਾ ਦਿਖਾਇਆ ਤੁਹਾਨੂੰ, ਜ਼ੀਰੋ ਤੋਂ ਸ਼ੁਰੂ ਹੋ ਜਾਣਾ ਉਹ, ਇੱਕ ਦੋ ਤਿੰਨ, ਜਦੋਂ ਤਿੰਨ ਤੇ ਚਲੀ ਗਈ ਉਹਦੀ ਭਰੀ ਬਣ ਜਾਣੀ ਆ। ਫਿਰ ਉਹਦਾ ਉਹ ਰੈਕ ਉਵੇਂ ਫਿਰ ਉਹ ਮਗਲਾ ਉਹ ਡੈਗ ਜਿਹਾ ਚੱਕਿਆ ਜਾਣਾ, ਮਗਲਾ ਜਿਹੜਾ ਗੋਲ ਜਿਹਾ ਉਹ ਫਿਰ ਉਹਨੇ ਭਰੀ ਬਾਹਰ ਕੱਢ ਦੇਣੀ ਡਿਸਟ੍ਰੀਬਿਊਟਰ ਰਾਹੀਂ। ਜਿਹੜਾ ਡਿਸਟ੍ਰੀਬਿਊਟਰ ਲੱਗਿਆ, ਜਿਹੜਾ ਜੈਕ ਦੇ ਜਿਹੜਾ ਡਬਲ ਜੈਕ ਲੱਗਿਆ ਜਿਹੜੇ ਡਿਸਟ੍ਰੀਬਿਊਟਰ ਵਾਲੇ, ਉਹ ਵੀਰ ਨੇ ਉਹ ਜਿਵੇਂ ਆਪਾਂ ਪਲਾਉ ਮਾਰਦੇ ਆ ਉਵੇਂ ਉਹ ਪਲਾਵਾਂ ਵਾਂਗੂ ਘੁਮਾਉਣਾ, ਜੈਕ ਬਾਹਰ ਆ ਜਾਣਾ। ਉਹ ਬਾਹਰ ਆ ਗਿਆ, ਭਰੀ ਬਾਹਰ ਬਾਹਰ ਨਿਕਲ ਜਾਣੀ ਆ। ਧਾਗਾ ਚੱਲਦਾ ਦੇਖਿਓ ਇੱਥੇ ਭਰੀ ਦੇ ਉੱਤੇ। ਰਾਣੇ ਜੱਲਾ ਲਾਂਗਾ ਵਾ ਬਾਈ, ਲਾਂਗੇ ਦੇ ਹਿਸਾਬ ਨਾਲ ਨਿਕਲਦੀ ਆ, ਲਾਂਗਾ ਵੱਡਾ ਹੋਊ ਤਾਂ ਨਿਕਲ ਆਊਗੀ।
ਉਹ ਭਰ ਗਈ ਲਾਂਗੇ ਦੇ ਹਿਸਾਬ ਨਾਲ।
ਬਾ ਵੀਡੀਓ ਬਣਾਉਂਦੇ ਬਣਾਉਂਦੇ ਤਿੰਨ ਭਰੀਆਂ ਕੱਢਤੀਆਂ ਨੇ ਉਹਦੇ ਕੋਲੇ ਕੋਲੇ ਪਈਆਂ ਆ ਚੱਕ। ਆਹ ਧਾਗਾ ਵੀ ਨਾਲ ਦਾ ਚੱਲੂਗਾ ਉਵੇਂ, ਜਦੋਂ ਭਰੀ ਬਣ ਗਈ ਤਾਂ ਉਹ ਧਾਗਾ ਆ ਜਾ ਵੀ ਚੱਲ ਪੈਣਾ ਗਾਹਾਂ, ਜਦੋਂ ਤਿੰਨ ਨੰਬਰ ਤੱਕ ਚਲੇਗਾ। ਜਦੋਂ ਆਹ ਫਰਮਾ ਲੱਗਾ ਹੈ ਨਾ ਜਿਹੜਾ ਜ਼ੀਰੋ ਇੱਕ ਤਿੰਨ ਵਾਲਾ, ਜ਼ੀਰੋ ਇੱਕ ਦੋ ਤਿੰਨ ਵਾਲਾ, ਜਦੋਂ ਤਿੰਨ ਤੇ ਚਲੇ ਗਿਆ ਉਹਨੇ ਫਰਮਾ ਆ ਗਿਆ, ਫਿਰ ਉਹ ਧਾਗਾ ਲਊਗੀ ਜਿਹੜਾ ਜਿਹੜਾ ਨੈਟ ਆ, ਜਿਹੜਾ ਆਹ ਚਿੱਟਾ ਆ ਨੈਟ, ਨੈਟ ਲਪੇਟਿਆ ਜਾਊਗਾ ਭਰੀ ਉੱਤੇ ਫਿਰ। ਕਿਉਂ ਆਹ ਆਹ ਚੱਲ ਪਹਿਲਾਂ ਜਾਲ ਨੈਟ ਨੈਟ ਘੁੰਮਣ ਲੱਗ ਗਿਆ, ਉਹਦੇ ਬੰਦ ਹੋ ਗਿਆ ਨਾ, ਹੁਣ ਨਿਕਲੂ ਭਰੀ। ਕੀ ਆ ਵੀਰ ਭਰਾ ਆਪਣਾ ਜਿਹੜਾ ਆਹ ਇਹ ਹੈ ਤਾਂ ਵੀ ਇਸੇ ਪਟਿਆਲੇ ਤੋਂ ਆ ਤੇ ਡੇਹਲੋਂ ਰਹਿੰਦਾ ਵੀਰ ਆਪਣਾ। ਇਹ ਇਹ ਸਰਵਿਸ ਕਰਨ ਆਇਆ ਅੱਜ ਸਾਰੀ ਇਹ ਮਸ਼ੀਨ ਦੀ, ਪਹਿਲੀ ਵਾਰ ਅੱਜ ਸਰਵਿਸ ਕਰਨੀ, ਦਸ ਬਾਰਾਂ ਦਿਨ ਹੋ ਗਏ ਇਹਨੂੰ ਚੱਲਦੀ ਨੂੰ। ਤੇ ਸਰਵਿਸ ਕਰਕੇ ਫਿਰ ਵੀਰ ਕਹਿੰਦਾ ਤੁਹਾਨੂੰ ਸਾਰੇ ਸੀਜ਼ਨ ਦੀ ਲੋੜ ਨਹੀਂ ਹੈਗੀ ਦੁਬਾਰਾ ਦੁਬਾਰਾ ਸਰਵਿਸ ਦੀ। ਸਾਰੀ ਸੈਟਿੰਗ ਵਗੈਰਾ, ਨਟ ਨੂਟ ਵਗੈਰਾ ਜਿਹੜਾ ਵੀ ਮਾੜਾ ਢਿੱਲਾ ਬਿੱਲਾ ਹੋਊਗਾ ਸਾਰਾ ਦੇਖ ਜੂ ਅੱਜ ਇਹ। ਸਾਰੀ ਸੈਟਿੰਗ ਸੂਟਿੰਗ ਸਾਰੀ ਐਨ ਕ੍ਰਾਸ ਕਰੂਸ ਵਗੈਰਾ ਚੈਨਾਂ ਵਗੈਰਾ ਸਾਰੀਆਂ ਅੱਜ ਸੈੱਟ ਕਰ ਜੂਗਾ। ਦਸ ਕੁ ਦਿਨ ਹੋ ਗਏ ਚੱਲਦੀ ਨੂੰ। ਤੇ ਬਾਕੀ ਆਇਆ ਵੀ ਚਾਹੇ ਉਹ ਟਰੈਕਟਰ ਆ ਚਾਹੇ ਕੋਈ ਵੀ ਚੀਜ਼ ਆ, ਉਹਦੀ ਸਰਵਿਸ ਜ਼ਰੂਰ ਟਾਈਮ ਸਿਰ ਕਰਾਉਣੀ ਚਾਹੀਦੀ ਹੈ। ਤੇ ਇਦਾਂ ਹੀ ਵੀਰ ਹੋਣਾਂ ਨੇ ਆਪਦੇ ਦੋਨਾਂ ਤਿੰਨਾਂ ਬੇਲਰਾਂ ਦੀ ਅੱਜ ਸਰਵਿਸ ਕਰਵਾ ਲੈਣੀ ਆ। ਆਹ ਪਹਿਲੇ ਬੇਲਰ ਦੀ ਸਰਵਿਸ ਹੋਈ ਜਾਂਦੀ ਆ ਅੱਜ, ਮਗਰ ਦੋ ਰਹਿ ਗਏ, ਬਾਈ ਨੇ ਉਹਦੀ ਵੀ ਸਰਵਿਸ ਵਗੈਰਾ ਸਾਰਾ ਤੇਲ ਤੂਲ ਸਾਰੀ ਸੈਟਿੰਗ ਵਗੈਰਾ ਸਾਰੀ ਤੇਲ ਤੂਲ ਵਗੈਰਾ ਨਟ ਵਗੈਰਾ ਸਾਰੇ ਸੈੱਟ ਵੈਟ ਕਰ ਜੂਗਾ। ਕਿਉਂ ਵੀ ਗਿਆਨੀ? ਹਾਂ, ਚੱਕ ਦੇ ਫੱਟੇ ਅੱਜ ਸਾਰਾ ਮਿਲੇ ਅੱਜ ਇਹਨਾਂ ਨੂੰ ਮੁੜ ਕੇ। ਦੇ ਵਿੱਚ ਹੀ ਵੀਰ ਉਹਨਾਂ ਨੇ ਸਰਵਿਸ ਕਰਤੀ ਤੇ ਦੁਬਾਰਾ ਨਾਲ ਹੀ ਚਲਾਤਾ ਬੇਲਰ ਫੇਰ ਕਰੋਨੇ ਦਾ ਬਲੀਮਾ ਨਾਲ ਡਿਊਟ ਫਾਰ ਟਰੈਕਟਰ। ਸਰਵਿਸ ਦਾ ਮਤਲਬ ਇਹ ਆ ਵੀ ਇਹਦੇ ਵਿੱਚ ਤੇਲ ਤੂਲ ਚੈਨਾਂ ਵਗੈਰਾ ਨੂੰ ਨਾਟ ਨੂਟ ਮਾੜੇ ਮੋਟੇ ਹਨਾ। ਤੇ ਉਹ ਵੀਰ ਉਹਨਾਂ ਨੇ ਉਹ ਸੈਟਿੰਗ ਵਗੈਰਾ ਹੁਣ ਕਰਤੀ ਆ ਇਹਨਾਂ ਨੂੰ। ਕਣਕ ਤੇਲ ਤੂਲ ਸੈਟਿੰਗ ਦਾ ਅੱਜ ਕਾਹਦੀ ਹੁੰਦੀ ਆ, ਨਾ ਡਿਊਟੀ ਹੁੰਦੀ ਸੈੱਟ ਬੈਟ ਕਰਨ ਵਾਲੇ, ਕਿਉਂਕਿ ਦਸ ਕੁ ਦਿਨ ਹੋ ਗਏ ਤਕਰੀਬਨ ਚੱਲਦੇ ਨੌ ਦਸ ਦਿਨਾਂ ਨੂੰ ਬੇਲਰ ਨੂੰ। ਤੇ ਅੱਜ ਵੀਰ ਹੋਣਾ ਨੇ ਆਏ ਸੀਗੇ ਕੰਪਨੀ ਵਾਲੇ, ਆਹ ਆਪਣੇ ਕਰੋਨੇ ਵਾਲੇ, ਤੇ ਉਹਨਾਂ ਨਟ ਨੂਟਾਂ ਦੀ ਨਟ ਨੂਟ ਦੇ ਚੈੱਕ ਕਰ ਲਏ, ਚੈਨਾਂ ਵਗੈਰਾ ਚੈੱਕ ਕਰ ਲਈਆਂ, ਗਰਾਰੀਆਂ ਚੈੱਕ ਕਰ ਲਈਆਂ। ਤੇ ਇਹ ਚੀਜ਼ ਹੁੰਦੀ ਆ ਵੀ ਉਹ ਬਿਲਕੁਲ ਓਕੇ ਆ ਵੀਰ ਹੋਣੇ ਕਹਿੰਦੇ ਕੋਈ ਪ੍ਰੋਬਲਮ ਨਹੀਂ, ਚਲਾਓ ਬਸ। ਸੈੱਟ ਬੈਟ ਕਰਤਾ ਤੇ ਹੁਣ ਚੱਲੀ ਜਾਂਦਾ। ਬਾਕੀ ਚਲਾਉਣਾ ਚਲਾਉਣਾ ਦੱਸਤਾ, ਬਾਕੀ ਚਲਾਉਣਾ ਚਲਾਉਣਾ ਦੱਸਤਾ ਵੀ ਇੱਦਾਂ ਇਹਨੂੰ ਇੰਨਾ ਇੰਨਾ ਚਲਾਓ, ਇੱਦਾਂ ਇੱਦਾਂ ਚਲਾਓ, ਹਨਾ। ਸਾਰਾ ਕੁਝ ਸਮਝਾਤਾ ਵੀਰ ਉਹਨਾਂ ਨੂੰ, ਜਿਹੜੇ ਵੀਰ ਭਰਾ ਚਲਾਉਂਦੇ ਆ ਆਪਣੇ ਇਹ ਦੋਨੇ ਵੀਰ ਭਰਾ ਵੀਰ ਹੋਣੀ ਟਰੈਕਟਰ ਨੂੰ, ਆ ਜੇ ਬੇਲਰ ਵਾਲੇ ਨੂੰ। ਇੱਕ ਭਰੀ ਉਹ ਗੱਡੀ ਆ ਉੱਪਰ ਦੀ ਚੱਲ ਕੇ ਆ ਕੇ ਇੱਥੇ ਆ ਗਿਆ ਭਰੀ ਕੱਢਤੀ। ਤੇ ਤਕਰੀਬਨ ਕਿੰਨੀਆਂ ਭਰੀਆਂ ਬਣ ਗਈਆਂ? ਇੱਕ, ਦੋ, ਤਿੰਨ, ਚਾਰ ਤੇ ਪੰਜ ਬਣ ਗਈਆਂ, ਪੰਜ ਬਣ ਚੁੱਕੀਆਂ ਨੇ। ਉਹੀ ਕਿੱਲੇ ਦੇ ਵਿੱਚ ਲਾਂਗੇ ਦੇ ਹਿਸਾਬ ਨਾਲ ਅੱਠ ਤੋਂ ਦਸ ਕੁ ਮੰਨ ਗਈਆਂ। ਇਹ ਤਕਰੀਬਨ ਬਾਈ ਕਹਿੰਦਾ ਤਿੰਨ ਕੁ ਕੁਆਂਟਲ ਦੀ ਬਣਾਉਂਦਾ ਆਮ, ਤਿੰਨ, ਤਿੰਨ, ਸਵਾ ਤਿੰਨ, ਤਿੰਨ, ਸਾਢੇ ਤਿੰਨ, ਹੁਣ ਤਿੰਨ ਤੋਂ ਸਾਢੇ ਤਿੰਨ ਦੇ ਵਿੱਚ ਵਿੱਚ ਜਾਂ ਅੰਦਾਜ਼ਾ ਵੀ ਕਹਿੰਦਾ ਵੀਰ ਕਹਿੰਦਾ ਇੱਥੇ ਕੁ ਹੁੰਦੀ ਆ। ਤੇ ਤਕਰੀਬਨ ਆਹ ਦੇਖੋ ਥਾਂ ਕਿੰਨਾ ਹੋ ਗਿਆ, ਅੱਧਾ ਕਿੱਲਾ ਲਪੇਟਿਆ ਗਿਆ। ਪਰਲੇ ਪਾਸੇ ਗੇੜੇ ਲੱਗੇ ਹੋਏ ਆ, ਇੱਕ ਗੇੜਾ ਉਹ ਪਰਲੇ ਪਾਸੇ ਲੱਗਿਆ ਹੋਇਆ, ਇੱਕ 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 ਰੈਕ ਦਾ ਪਰਲੇ ਪਾਸੇ ਸਾਈਡ ਤੇ ਵੀ ਲੱਗੀ ਹੋਈ ਆ। ਉਹ ਹਿਸਾਬ ਨਾਲ ਉਹੀ ਨੌ ਤੋਂ ਦਸ ਹੀ ਬਣਨਗੇ, ਇੱਕ ਅੱਧਾ ਭਾਵੇਂ ਵੱਧ ਬਣ ਜੇ। ਉਹ ਆਪਣੇ ਪਰਾਲੀ ਦੇ ਹਿਸਾਬ ਨਾਲ ਵੀਰ ਕਹਿੰਦਾ ਦੱਸਦਾ ਸੀਗਾ ਵੀ ਆਮ ਨੌ ਦਸ ਕੁ ਬਣਾਉਂਦਾ ਵਾ, ਉਹ ਤੋਂ ਭੋਰਾ ਮਾੜੀ ਮੋਟੇ ਟੱਪ ਵੀ ਸਕਦੀ ਆ ਲਾਂਗੇ ਦੇ ਹਿਸਾਬ ਨਾਲ, ਵੀ ਲਾਂਗਾ ਕਿੰਨਾ ਕੁ ਜਾਣੀ ਕਿ ਹੈ ਹੈਵੀ ਆ ਜਾਂ ਹਲਕਾ ਵਾ। ਬਾਕੀ ਆਉਂ ਆ ਵੀ ਜਿਵੇਂ ਲੱਗਦਾ ਵਾ ਵੀ ਇਹ ਦਸ ਟੱਪਣਗੀਆਂ, ਅੰਦਾਜ਼ਾ ਵੀ ਦਸ ਟੱਪਣਗੀਆਂ। ਬਾਕੀ ਇਹ ਬਈ ਜਗ੍ਹਾ ਵੀ ਵੱਧ ਆ ਇਹ ਕਿੱਲੇ ਤਕਰੀਬਨ ਤਕਰੀਬਨ ਦੋ ਕੁ ਕਨਾਲਾਂ ਮੰਨ ਕੇ ਚੱਲਦੇ ਆ ਆਪਾਂ ਇਹਨੂੰ ਤਕਰੀਬਨ, ਅੰਦਾਜ਼ਾ ਜਿਹਾ ਇੱਥੇ ਕੁ ਹੈਗੀਆਂ ਨੇ ਇਹ। ਤੇ ਇਹ 'ਚ ਭਰੀਆਂ ਬਣੀਆਂ ਨੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ, ਬਾਰਾਂ ਤੇ ਤੇਰਾਂ, ਤੇਰਾਂ ਭਰੀਆਂ ਬਣਨਗੀਆਂ। ਉਹੀ ਕਿੱਲੇ ਦੇ ਵਿੱਚੋਂ ਮੰਨ ਕੇ ਉਹੀ ਦਸ ਕੁ ਭਰੀਆਂ ਹੀ ਬਣੀਆਂ ਤਕਰੀਬਨ, ਦਸ, ਸਾਢੇ ਦਸ ਹਨਾ, ਇੰਨੀਆਂ ਕੁ ਮੰਨ, ਇੰਨੀਆਂ ਕੁ ਚੱਲਦੇ ਆ ਮੰਨ ਕੇ। ਇਹ ਇੱਕ ਕਿੱਲੇ ਤੋਂ ਉੱਪਰ ਜਗ੍ਹਾ ਤੇ ਇਹਦੇ 'ਚ ਤਕਰੀਬਨ ਆਹ ਤੇਰਾਂ ਬੜੀਆਂ ਨੇ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਠੀਕ ਆ, ਸੱਤ, ਅੱਠ, ਨੌ, ਦਸ, ਗਿਆਰਾਂ ਤੇ ਉਹ ਮਗਰ ਇੱਕ ਬਾਰ੍ਹਵੀਂ ਤੇ ਤੇਰ੍ਹਵੀਂ, ਸਾਢੇ ਤੇਰਾਂ ਰੁਪਈਆ, ਸਾਢੇ ਤੇਰਾਂ ਚੌਦਾਂ ਮੰਨ ਗਈਆਂ। ਜੇ ਆਹ ਪੂਰੀ ਹੋ ਗਈ ਤਾਂ, ਅੱਬਲ ਨਹੀਂ ਹੁੰਦੀ ਨਹੀਂ, ਕਿਉਂਕਿ ਇੱਥੇ ਗੱਡੀ ਆ, ਸਾਢੇ ਕੁ ਤੇਰਾਂ ਹੀ ਮੰਨ ਗਈਆਂ।
ਜਦੋਂ ਆਹ ਸਾਰੀ ਆਹ ਬੰਨੀ ਗਈ ਭਰੀ ਧਾਗੇ ਨਾਲ ਆਹ, ਠੀਕ ਆ, ਨੈੱਟ ਨਾਲ ਜਦੋਂ ਬੰਨੀ ਗਈ, ਉਹਨੇ ਆਪਦੇ ਆਪ ਪੁਆਇੰਟ ਦੇ ਹਿਸਾਬ ਨਾਲ ਜਿਵੇਂ ਉਹ ਭਰੀ ਤਿੰਨ ਨੰਬਰ ਤੱਕ ਜਾ ਕੇ ਆਪਦੇ ਆਪ ਬਾ ਹੋ ਜਾਂਦੀ, ਦੱਸ ਦਿੰਦੀ ਹੈ ਤਿੰਨ ਤਿੰਨ ਨੰਬਰ ਦੀ ਜਿਹੜੀ ਭਰੀ ਬਣ ਗਈ ਪੂਰੀ, ਹੈ ਨਾ, ਪੂਰੀ ਪਾ ਜਾਣੀ ਕਿ ਬਣ ਗਿਆ, ਆਹ ਪੰਡ ਬਣ ਗਈ ਪੂਰੀ। ਉਵੇਂ ਇਹ ਨੈੱਟ ਦਾ, ਨੈੱਟ ਜਦੋਂ ਪੂਰਾ ਬਣ ਗਿਆ ਤਾਂ ਪੂਰਾ ਲਪੇਟਿਆ ਗਿਆ, ਬਲੇਡ ਲੱਗਾ, ਬਲੇਡ ਨੇ ਆਪਦੇ ਆਪ ਹੀ ਕੱਟ ਦੇਣਾ।